ਪਿਆਰੇ ਦਰਸ਼ਕੋ, ਮੈਂ ਆਪਣੇ ਨਿਬੰਧਾਂ ਦੀ ਪੁਸਤਕ “ਸੱਚ ਆਖਿਆਂ ਭਾਂਬੜ ਮੱਚਦਾ ਏ”, ਉਸ ਵਿੱਚੋਂ ਦੂਸਰਾ ਨਿਬੰਧ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਉਸ ਦਾ ਸਿਰਲੇਖ ਹੈ “ਟੋਪੀਆਂ ਉਤਾਰੋ”। 6 ਜੁਲਾਈ ਨੂੰ ਬੁੱਧਇਸਟ ਸਮਿਅਕ ਪ੍ਰਕਾਸ਼ਨ ਵਾਲਿਆਂ ਦਾ ਦਿੱਲੀ ਦੇ ਕਸ਼ਮੀਰੀ ਗੇਟ ਨਜ਼ਦੀਕ ਸ਼ਾਹ ਆਡੀਟੋਰੀਅਮ ਵਿੱਚ ਬਹੁਤ ਵੱਡਾ ਡਾਕਟਰ ਅੰਬੇਡਕਰ ਦੀ ਯਾਦ ਵਿੱਚ ਸਮਾਗਮ ਹੋਣ ਜਾ ਰਿਹਾ ਸੀ। ਬਲਾਚੌਰ ਦੇ ਗੁਰਬਚਨ ਬੌਧ ਜੀ ਨੇ ਸਾਨੂੰ, ਪ੍ਰਗਤੀ ਕਲਾ ਕੇਂਦਰ ਵਾਲਿਆਂ ਨੂੰ, ਉਸ ਸਮਾਗਮ ਵਿੱਚ ਆਪਣੇ ਨਾਟਕਾਂ ਦੀਆਂ ਪੇਸ਼ਕਾਰੀਆਂ ਕਰਨ ਦਾ ਸੱਦਾ ਦਿੱਤਾ। ਇਸ ਪ੍ਰੋਗਰਾਮ ਵਿੱਚ ਪੰਜਾਬ ਵੱਲੋਂ ਸੁਰਿੰਦਰ ਅਜਨਾਤ ਅਤੇ ਉਹਨਾਂ ਦੀ ਧਰਮ ਪਤਨੀ ਸੋਮਾ ਸਬਲੋਕ ਅਤੇ ਆਪਣੀ ਮਿੱਟੀ ਅਖਬਾਰ ਦੇ ਮੁੱਖ ਸੰਪਾਦਕ ਅਜੇ ਕੁਮਾਰ ਜਾਦਵ ਪਹੁੰਚ ਰਹੇ ਸਨ। ਗੁਰਬਚਨ ਬੌਧ ਜੀ ਨੇ ਸਾਨੂੰ ਕਿਹਾ ਕਿ ਤੁਸੀਂ ਟ੍ਰੇਨ ਦੀਆਂ ਸੀਟਾਂ ਦੀ ਰਿਜ਼ਰਵੇਸ਼ਨ ਕਰਵਾ ਲਵੋ। ਮੈਂ ਤੇ ਮੱਖਣ ਕ੍ਰਾਂਤੀ ਫਿਲੌਰ ਰੇਲਵੇ ਸਟੇਸ਼ਨ ਤੇ ਗਏ, ਪਰ ਸੀਟਾਂ ਸਭ ਬੁੱਕ ਹੋ ਚੁੱਕੀਆਂ ਸਨ। ਵੇਟਿੰਗ ਵਿੱਚ ਵੀ ਦੋ ਹੀ ਸੀਟਾਂ ਸਨ। ਗੁਰਬਚਨ ਜੀ ਨੇ ਕਿਹਾ ਕਿ ਜੇ ਰਿਜ਼ਰਵੇਸ਼ਨ ਨਹੀਂ ਮਿਲਦੀ ਤਾਂ ਕੋਈ ਆਪਣੀ ਗੱਡੀ ਕਿਰਾਏ ਤੇ ਲੈ ਜਾਵੋ। ਉਹ ਇੱਕ ਵੱਡਾ ਖਰਚਾ ਸੀ। ਇਸ ਲਈ ਅਸੀਂ ਫੈਸਲਾ ਕੀਤਾ ਕਿ ਅਸੀਂ ਜਨਰਲ ਡੱਬੇ ਵਿੱਚ ਹੀ ਜਾਵਾਂਗੇ। ਅਸੀਂ ਨਹੀਂ ਸੀ ਚਾਹੁੰਦੇ ਕਿ ਪ੍ਰਬੰਧਕਾਂ ਸਿਰ ਜ਼ਿਆਦਾ ਆਰਥਿਕ ਬੋਝ ਪਵੇ। 5 ਜੁਲਾਈ ਦੀ ਰਾਤ 9 ਵਜੇ ਅਸੀਂ ਫਿਲੌਰ ਸਟੇਸ਼ਨ ਤੋਂ ਟ੍ਰੇਨ ਫੜੀ ਤੇ ਸਵੇਰੇ 5 ਵਜੇ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਤੇ ਜਾ ਉਤਰੇ। ਕਲਾਕਾਰ ਕੁੜੀਆਂ ਨੂੰ ਅਸੀਂ ਲੇਡੀਜ਼ ਡੱਬੇ ਵਿੱਚ ਬਿਠਾ ਦਿੱਤਾ ਸੀ ਤੇ ਵੱਡਾ ਸਮਾਨ, ਭਾਵ ਵੱਡੇ ਵੱਡੇ ਬੈਗ ਵੀ ਉਹਨਾਂ ਕੋਲ ਰੱਖ ਬਾਕੀ ਮੁੰਡਿਆਂ ਨੂੰ ਜਨਰਲ ਡੱਬਿਆਂ ਵਿੱਚ ਚੜ੍ਹਨ ਲਈ ਕਹਿ ਦਿੱਤਾ। ਹਮੇਸ਼ਾ ਵਾਂਗ ਪੂਰਾ ਡੱਬਾ ਸਵਾਰੀਆਂ ਨਾਲ ਭਰਿਆ ਪਿਆ ਸੀ। ਬੈਠਣ ਲਈ ਤਾਂ ਕੀ, ਖੜ੍ਹਨ ਲਈ ਵੀ ਜਗ੍ਹਾ ਨਹੀਂ ਸੀ। ਪਰ ਅਸੀਂ ਆਪਣੇ ਪੁਰਾਣੇ ਤਜਰਬੇ ਅਨੁਸਾਰ ਧੁੱਸ ਦਿੰਦੇ ਅੰਦਰ ਵੜਦੇ ਜਾ ਰਹੇ ਸੀ। ਹਮੇਸ਼ਾ ਵਾਂਗ ਅਸੀਂ ਸੀਟਾਂ ਉੱਤੇ ਚੌੜੇ ਹੋ ਕੇ ਬੈਠਿਆਂ ਨੂੰ ਜਾ ਸਿੱਧਾ ਕੀਤਾ ਤੇ ਕੁਝ ਕਲਾਕਾਰ ਮੁੰਡਿਆਂ ਨੂੰ ਉੱਥੇ ਐਡਜਸਟ ਕਰਵਾ ਦਿੱਤਾ। ਕੁਝ ਨੇ ਉੱਪਰਲੀਆਂ ਸੀਟਾਂ ਉੱਤੇ ਸੁੱਤੇ ਪਏ ਮੁਸਾਫਰਾਂ ਨੂੰ ਉਠਾਇਆ। ਉੱਥੇ ਕੁਝ ਕਲਾਕਾਰ ਬੈਠ ਗਏ। ਹੈਰਾਨੀ ਵਾਲੀ ਗੱਲ ਇਹ ਸੀ ਕਿ ਜਿਨ੍ਹਾਂ ਸਵਾਰੀਆਂ ਨੇ ਸਾਡੇ ਵਾਂਗ ਸੰਘਰਸ਼ ਨਹੀਂ ਕੀਤਾ ਸੀ, ਉਹ ਵਿਚਾਰੀਆਂ ਖੜ੍ਹੀਆਂ ਸਨ ਅਤੇ ਦਿੱਲੀ ਤੱਕ ਖੜ੍ਹੀਆਂ ਹੀ ਗਈਆਂ। ਚੌੜੇ ਹੋ ਹੋ ਕੇ ਬੈਠੇ ਲੋਕਾਂ ਅਤੇ ਉੱਪਰਲੀਆਂ ਸੀਟਾਂ ਤੇ ਲੱਤਾਂ ਪਸਾਰ ਪਸਾਰ ਲੰਮੇ ਪਏ ਲੋਕਾਂ ਨੇ ਉਹਨਾਂ ਤੇ ਕੋਈ ਤਰਸ ਨਾ ਕੀਤਾ ਕਿ ਇਹ ਸਾਡੇ ਵਰਗੇ ਆਮ ਮਿਹਨਤੀ ਸਾਡੇ ਭਾਈ ਭਰਾ ਹਨ। ਜੇ ਅਸੀਂ ਆਮ ਲੋਕ ਆਪਣੇ ਆਮ ਲੋਕਾਂ ਦਾ ਦੁੱਖ ਦਰਦ ਨਹੀਂ ਸਮਝਾਂਗੇ, ਤਾਂ ਅਮੀਰ ਲੋਕ ਕਿਉਂ ਸਾਡਾ ਦੁੱਖ ਦਰਦ ਸਮਝਣਗੇ?
ਮੈਨੂੰ ਲੱਗਦਾ ਹੈ ਕਿ ਅਸੀਂ ਵੀ ਅਮੀਰ ਲੋਕਾਂ ਵਾਂਗ ਖੁਦਗਰਜ਼ ਅਤੇ ਸੰਵੇਦਨਹੀਨ ਹੋ ਗਏ ਹਾਂ। ਤਦ ਹੀ ਸਾਡੀ ਇਕਮੁੱਠਤਾ ਨਹੀਂ ਬਣਦੀ, ਤਦ ਹੀ ਅਸੀਂ ਲਗਾਤਾਰ ਲੁੱਟੇ ਜਾ ਰਹੇ ਹਾਂ। ਡੱਬੇ ਵਿੱਚ ਖੜ੍ਹੇ ਲੋਕਾਂ ਨੂੰ ਮੈਂ ਕਿਹਾ, ਲੰਮੀਆਂ ਪਈਆਂ ਸਵਾਰੀਆਂ ਨੂੰ ਉਠਾਓ, ਪਰ ਉਹ ਵੀ ਸੰਘਰਸ਼ ਕਰਨ ਲਈ ਤਿਆਰ ਨਹੀਂ ਸਨ। ਜਿਹੜੇ ਲੋਕ ਆਪਣੀ ਬਣਦੀ ਸੀਟ ਲਈ ਨਹੀਂ ਲੜ ਸਕਦੇ, ਉਹ ਬਾਕੀ ਆਪਣੇ ਬਣਦੇ ਹੱਕਾਂ ਲਈ ਕਿਵੇਂ ਜੂਝ ਸਕਦੇ ਹਨ? ਸ਼ਾਇਦ ਆਮ ਬੰਦੇ ਦੀ ਸਿਰ ਸੁੱਟ ਕੇ ਜੀਣ ਦੀ ਮਜਬੂਰੀ ਨੇ ਹੀ ਇਸ ਦੇਸ਼ ਵਿੱਚ ਹੋਣ ਵਾਲੀ ਕ੍ਰਾਂਤੀ ਨੂੰ ਰੋਕ ਕੇ ਰੱਖਿਆ ਹੋਇਆ ਹੈ। ਉਸ ਡੱਬੇ ਵਿੱਚ ਹੀ ਇੱਕ ਔਰਤ ਤੇ ਉਸ ਦਾ ਪਤੀ ਤੇ ਉਸ ਦੇ ਨਾਲ ਹੋਰ ਪਰਿਵਾਰ ਦੇ ਜੀਅ ਸਨ ਅਤੇ ਦੂਸਰੇ ਪਾਸੇ ਉੱਪਰਲੀ ਸੀਟ ਉੱਤੇ ਇੱਕ ਤੀਵੀਂ ਮਰਦ ਇੱਕ ਦੂਸਰੇ ਵੱਲ ਨੂੰ ਲੱਤਾਂ ਪਸਾਰ ਕੇ ਲੰਮੇ ਪਏ ਸਨ। ਮੈਂ ਉਹ ਸੀਟ ਤੇ ਲੰਮੀ ਪਈ ਔਰਤ ਨੂੰ ਕਿਹਾ, ਭੈਣ ਜੀ, ਜੇ ਤੁਸੀਂ ਉੱਠ ਕੇ ਬੈਠ ਜਾਓ ਤਾਂ ਇੱਥੇ ਆਹ ਲੇਡੀਜ਼ ਬੈਠ ਸਕਦੀ ਹੈ। ਔਰਤ ਕਹਿਣ ਲੱਗੀ, मेरे आदमी की टांग में चोट लगी हुई है। ਮੈਂ ਕਿਹਾ, चोट आपके आदमी के लगी हुई है, आपके तो नहीं, आप तो बैठ सकती हो। ਉਹ ਬੋਲੀ, नहीं, बैठ नहीं सकती, मैं बैठ नहीं सकती। ਮੈਂ ਕਿਹਾ, आप क्यों नहीं बैठ सकती? लेटना है तो स्लीपर डब्बे में जाओ, आप लेट के जा रहे हो, दूसरे को खड़ने के लिए भी जगह नहीं। ਮੈਂ ਉਸ ਦੇ ਸਿਰਹਾਣੇ ਪਏ ਬੈਗ ਨੂੰ ਹੱਥ ਪਾਇਆ ਤੇ ਉਸ ਨੂੰ ਉਠਾਇਆ ਤਾਂ ਉਹ ਹੱਥੋਂ ਪਾਈ ਤੇ ਉਤਰ ਆਈ। ਉਸ ਦਾ ਆਦਮੀ ਵੀ ਉੱਠ ਕੇ ਬੈਠਾ ਤੇ ਲੱਤਾਂ ਪੈਰ ਚਲਾਉਣ ਲੱਗ ਪਿਆ। ਇੱਧਰ ਉੱਧਰ ਘਸੁੰਨ ਮੁੱਕੀ ਹੋਣ ਤੋਂ ਬਾਅਦ ਅਸੀਂ ਉਸ ਔਰਤ ਨੂੰ ਉਸ ਸੀਟ ਤੇ ਬਿਠਾ ਹੀ ਦਿੱਤਾ। ਉਸ ਦਾ ਪਤੀ ਤੇ ਉਸ ਦੇ ਪਰਿਵਾਰ ਵਾਲੇ ਸਭ ਚੁੱਪ ਸਨ। ਆਲੇ ਦੁਆਲੇ ਦੂਸਰੇ ਲੋਕ ਵੀ ਤਮਾਸ਼ਾ ਹੀ ਦੇਖ ਰਹੇ ਸਨ। ਭਾਰਤ ਦੇ ਆਮ ਆਦਮੀ ਦਾ ਦੁਖਾਂਤ ਹੀ ਇਹੀ ਹੈ ਕਿ ਉਹ ਹਮੇਸ਼ਾ ਇਸੇ ਉਡੀਕ ਵਿੱਚ ਰਹਿੰਦਾ ਹੈ ਕਿ ਕੋਈ ਮਸੀਹਾ ਆਏ ਤੇ ਉਸ ਦੇ ਸਾਰੇ ਦੁੱਖਾਂ ਦਾ ਖਾਤਮਾ ਕਰ ਦੇਵੇ। ਖੈਰ, ਅਸੀਂ ਪੁਰਾਣੀ ਦਿੱਲੀ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਤੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਪ੍ਰਬੰਧਕਾਂ ਨੇ ਸਾਨੂੰ ਕਿਹਾ ਕਿ ਸਾਰੇ ਮਹਿਮਾਨਾਂ ਦੇ ਠਹਿਰਨ ਦਾ ਪ੍ਰਬੰਧ ਕਿਸੇ ਬੌਧ ਮੰਦਰ ਵਿੱਚ ਹੈ, ਪਰ ਉਹ ਤੁਹਾਨੂੰ ਬਹੁਤ ਦੂਰ ਪਵੇਗਾ। ਤੁਸੀਂ ਸੀਸਗੰਜ ਗੁਰਦੁਆਰੇ ਵਿੱਚ ਜਾ ਕੇ ਵੀ ਫਰੈਸ਼ ਹੋ ਸਕਦੇ ਹੋ ਤੇ ਸ਼ਾਹ ਆਡੀਟੋਰੀਅਮ ਉੱਥੋਂ ਤੁਹਾਨੂੰ ਨੇੜੇ ਪਵੇਗਾ। ਸੋ ਅਸੀਂ ਸੀਸਗੰਜ ਗੁਰਦੁਆਰੇ ਹੀ ਰੁਕਣ ਦਾ ਫੈਸਲਾ ਕੀਤਾ। ਅਸੀਂ ਉੱਥੇ ਤੜਕੇ ਹੀ ਪਹੁੰਚ ਗਏ। ਉੱਥੇ ਸਭ ਨੇ ਇਸ਼ਨਾਨ ਵਗੈਰਾ ਕੀਤਾ ਤੇ ਚਾਹ ਦਾ ਲੰਗਰ ਛਕ ਕੇ ਰੈਸਟ ਕਰਨ ਲੱਗ ਪਏ। ਮੈਂ ਤੇ ਕੁਲਪ੍ਰੀਤ ਰਾਣਾ, ਭਾਵ ਮੇਰਾ ਬੇਟਾ, ਫੰਕਸ਼ਨ ਵਾਲੇ ਸਥਾਨ ਸ਼ਾਹ ਆਡੀਟੋਰੀਅਮ ਵੱਲ ਚੱਲ ਪਏ।
ਕਿਉਂਕਿ ਕੁਲਪ੍ਰੀਤ ਨੇ ਉਸ ਪ੍ਰੋਗਰਾਮ ਵਿੱਚ ਆਪਣੇ ਚਿੱਤਰਾਂ ਦੀ ਪ੍ਰਦਰਸ਼ਨੀ ਲਗਾਉਣੀ ਸੀ। ਉਸ ਦੀ ਕਲਾਸਮੇਟ ਸੁਨੀਤਾ ਰਾਣੀ, ਜੋ ਦਿੱਲੀ ਦੀ ਰਹਿਣ ਵਾਲੀ ਹੈ, ਉਹ ਤੇ ਉਸ ਦੀ ਛੋਟੀ ਭੈਣ ਫੋਨ ਤੇ ਫੋਨ ਕਰੀ ਜਾ ਰਹੀਆਂ ਸਨ। ਦੂਸਰੇ ਕਲਾਕਾਰਾਂ ਨੇ ਸ਼ਾਮ 4 ਵਜੇ ਪਹੁੰਚਣਾ ਸੀ। ਅਸੀਂ ਦੋਨੋਂ ਉੱਥੇ ਪਹੁੰਚ ਗਏ ਤੇ ਚਾਰਾਂ ਜਣਿਆਂ ਨੇ ਨੱਠ ਭੱਜ ਕਰਕੇ ਚਿੱਤਰ ਪ੍ਰਦਰਸ਼ਨੀ ਲਗਾ ਦਿੱਤੀ। ਸ਼ਾਹ ਆਡੀਟੋਰੀਅਮ ਸ਼ਾਮ ਨੂੰ ਖਚਾ ਖਚ ਭਰ ਗਿਆ ਸੀ। ਪੰਜ ਰਾਜਾਂ ਦੇ ਕਲਾਕਾਰਾਂ ਦੀਆਂ ਟੋਲੀਆਂ ਆਈਆਂ ਹੋਈਆਂ ਸਨ। ਸਾਡੀ ਟੀਮ ਨੂੰ ਦੋ ਪੇਸ਼ਕਾਰੀਆਂ ਕਰਨ ਦਾ ਮੌਕਾ ਦਿੱਤਾ ਗਿਆ। ਪਹਿਲਾਂ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਅਤੇ ਸੰਘਰਸ਼ ਨਾਲ ਸੰਬੰਧਿਤ ਇੱਕ ਓਪੇਰਾ ਭੀਮ ਮਹਾਨ, ਜਿਸ ਨੂੰ ਲੇਖਕ ਮੱਖਣ ਕ੍ਰਾਂਤੀ ਨੇ ਲਿਖਿਆ ਸੀ, ਅਸੀਂ ਉਸ ਓਪੇਰੇ ਨੂੰ ਪੇਸ਼ ਕੀਤਾ। ਸਾਡੀ ਕਲਾ ਦਾ ਜਾਦੂ ਲੋਕਾਂ ਤੇ ਹੋ ਗਿਆ ਸੀ। ਲੋਕਾਂ ਨੇ ਫੁੱਲਾਂ ਤੇ ਨੋਟਾਂ ਦੀ ਵਰਖਾ ਮੇਰੇ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪਾਤਰ ਵਜੋਂ ਸਟੈਚੂ ਬਣ ਕੇ ਖੜ੍ਹੇ ਹੋਏ ਉੱਤੇ ਕਰ ਦਿੱਤੀ। ਮੇਰੇ ਉੱਤੇ ਕੀਤੀ ਫੁੱਲਾਂ ਤੇ ਨੋਟਾਂ ਦੀ ਕੀਤੀ ਵਰਖਾ ਨਾਲ ਮੈਂ ਲੱਦ ਹੋ ਗਿਆ ਸੀ। ਮੇਰੇ ਆਲੇ ਦੁਆਲੇ ਫੁੱਲਾਂ ਤੇ ਨੋਟਾਂ ਦਾ ਢੇਰ ਲੱਗ ਗਿਆ ਸੀ। ਇੰਨਾ ਮਾਣ ਸਨਮਾਨ ਸਾਨੂੰ ਮਿਲਿਆ ਕਿ ਇਹ ਪ੍ਰੋਗਰਾਮ ਸਾਡੇ ਲਈ ਯਾਦਗਾਰੀ ਹੋ ਨਿਬੜਿਆ ਸੀ। ਦੂਸਰੀ ਪੇਸ਼ਕਾਰੀ ਅਸੀਂ ਕੋਰੀਓਗ੍ਰਾਫੀ ਕੰਮੀਆਂ ਦਾ ਵਿਹੜਾ, ਲੇਖਕ ਸੰਤ ਰਾਮ ਉਦਾਸੀ, ਪੇਸ਼ ਕੀਤੀ। ਰਾਤ ਦੇ 10 ਵਜੇ ਪ੍ਰੋਗਰਾਮ ਦੀ ਸਮਾਪਤੀ ਹੋਈ। ਟੀਮ ਨੇ ਉਸ ਰਾਤ ਦੀ ਹੀ ਵਾਪਸੀ ਲਈ ਗੱਡੀ ਫੜਨੀ ਸੀ, ਕਿਉਂਕਿ ਮੱਖਣ ਕ੍ਰਾਂਤੀ ਨੇ ਸਵੇਰੇ ਸਕੂਲ ਡਿਊਟੀ ਤੇ ਜਾਣਾ ਸੀ ਤੇ ਕਈ ਕਲਾਕਾਰਾਂ ਨੇ ਸਕੂਲਾਂ ਕਾਲਜਾਂ ਵਿੱਚ ਆਪਣੀ ਪੜ੍ਹਾਈ ਲਈ ਪਹੁੰਚਣਾ ਸੀ। ਸਾਡੇ ਨਾਲ ਮੇਰੀ ਪਤਨੀ ਕੁਲਵਿੰਦਰ ਕੌਰ ਵੀ ਗਈ ਸੀ। ਸਾਡਾ ਵਿਚਾਰ ਸੀ ਕਿ ਉਸ ਨੂੰ ਇੱਕ ਦਿਨ ਦਿੱਲੀ ਵਿਖੇ ਘੁਮਾ ਫਿਰਾ ਦਈਏ। ਇਸ ਲਈ ਮੈਂ ਤੇ ਕੁਲਵਿੰਦਰ ਤੇ ਬੇਟਾ ਕੁਲਪ੍ਰੀਤ, ਬੇਟੀ ਅਮਰਤਾ ਅਤੇ ਇੱਕ ਸਾਡੀ ਗੁਆਂਢਣ ਕਲਾਕਾਰ ਕੁੜੀ ਧਨਵੀਰ ਕੌਰ ਸਮੇਤ ਪੰਜਾਂ ਜਣਿਆਂ ਨੇ ਦਿੱਲੀ ਰੁਕਣ ਦਾ ਮਨ ਬਣਾ ਲਿਆ। ਪ੍ਰਬੰਧਕਾਂ ਨੇ ਸਾਨੂੰ ਕਿਹਾ ਕਿ ਤੁਸੀਂ ਬੌਧ ਮੰਦਰ ਰਾਤ ਰੁਕ ਸਕਦੇ ਹੋ। ਬੱਸ ਤਿਆਰ ਸੀ ਤੇ ਸਾਰੇ ਮਹਿਮਾਨਾਂ ਨੂੰ ਉਸ ਉੱਥੇ ਪਹੁੰਚਾਉਣਾ ਸੀ, ਪਰ ਅਸੀਂ 20 ਕਿਲੋਮੀਟਰ ਦਾ ਪੈਂਡਾ ਸੁਣ ਕੇ ਆਪਣਾ ਫੈਸਲਾ ਬਦਲ ਲਿਆ। ਰਾਤ ਠਹਿਰਨ ਦਾ ਹੀ ਸਵਾਲ ਸੀ ਤੇ ਅਸੀਂ ਉਹ ਰਾਤ ਸੀਸਗੰਜ ਗੁਰਦੁਆਰਾ ਸਾਹਿਬ ਹੀ ਰੁਕਣ ਦਾ ਮਨ ਬਣਾ ਲਿਆ। ਅਸੀਂ ਪੰਜਾਂ ਜਣਿਆਂ ਨੇ ਇੱਕ ਆਟੋ ਲਿਆ ਤੇ ਸੀਸਗੰਜ ਗੁਰਦੁਆਰਾ ਸਾਹਿਬ ਪਹੁੰਚ ਗਏ। ਰਾਤ ਦੇ 11 ਵੱਜ ਚੁੱਕੇ ਸਨ।
ਯਾਤਰੀਆਂ ਦੇ ਠਹਿਰਨ ਸੌਣ ਵਾਲੇ ਹਾਲ ਦੇ ਸਾਹਮਣੇ ਇੱਕ ਵੱਡਾ ਸਾਰਾ ਮੇਜ਼ ਡਾਹ ਕੇ ਇੱਕ ਬਜ਼ੁਰਗ ਸੇਵਾਦਾਰ ਕੁਰਸੀ ਉੱਤੇ ਬੈਠਾ ਸੀ। ਅਸੀਂ ਉਸ ਸੇਵਾਦਾਰ ਨੂੰ ਰਾਤ ਠਹਿਰਨ ਲਈ ਜਾ ਕੇ ਬੇਨਤੀ ਕੀਤੀ। ਉਸਨੇ ਕਿਹਾ ਕਿ ਤੁਸੀਂ ਕਮਰਾ ਬੁੱਕ ਕਰਵਾਓ, ਕਮਰਾ 250 ਰੁਪਏ ਵਿੱਚ ਮਿਲਦਾ ਹੈ। ਅਸੀਂ ਕਿਹਾ ਕਿ ਅਸੀਂ ਕਮਰਾ ਨਹੀਂ ਲੈਣਾ, ਅਸੀਂ ਇੱਕ ਖੁੱਲ੍ਹੇ ਹਾਲ ਵਿੱਚ ਹੀ ਰੁਕ ਲਵਾਂਗੇ, ਅਸੀਂ ਅੱਜ ਦੀ ਰਾਤ ਹੀ ਸਿਰਫ ਰੁਕਣਾ ਹੈ। ਉਸਨੇ ਕਿਹਾ ਕਿ ਅਮਾਨਤ ਘਰ ਵਿੱਚ 200 ਰੁਪਏ ਜਮ੍ਹਾਂ ਕਰਵਾ ਕੇ ਆਵੋ। ਮੈਂ ਤੇ ਕੁਲਪ੍ਰੀਤ 200 ਰੁਪਏ ਜਾ ਕੇ ਜਮ੍ਹਾਂ ਕਰਵਾ ਆਏ। ਉਸਨੇ ਦੁਬਾਰਾ ਕਿਹਾ ਕਿ ਤੁਹਾਡੇ ਕੋਲ ਸਿਰਫ 200 ਰੁਪਏ ਹੀ ਨਹੀਂ ਹਨ, ਜਾ ਕੇ ਹੋਰ ਪੈਸੇ ਜਮ੍ਹਾਂ ਕਰਵਾ ਕੇ ਆਵੋ। ਅਸੀਂ ਕਿਹਾ, ਅੰਕਲ ਜੀ, ਤੁਸੀਂ ਸਾਨੂੰ ਪਹਿਲਾਂ ਹੀ ਕਹਿ ਦਿੰਦੇ। ਖੈਰ, ਅਸੀਂ ਜਾ ਕੇ 200 ਰੁਪਏ ਹੋਰ ਜਮ੍ਹਾਂ ਕਰਵਾ ਆਏ। ਅਸੀਂ ਦੋਨੋਂ ਰਸੀਦਾਂ ਉਸ ਦੇ ਮੂਹਰੇ ਰੱਖ ਦਿੱਤੀਆਂ। ਉਹ ਬਹੁਤ ਔਖਾ ਭਾਰਾ ਸੀ, ਸ਼ਾਇਦ ਇਸ ਕਰਕੇ ਕਿ ਅਸੀਂ ਉਸ ਦੇ ਕਹਿਣ ਤੇ ਕਮਰਾ ਨਹੀਂ ਸੀ ਲਿਆ। ਉਹ ਸਾਡਾ ਪਤਾ ਰਜਿਸਟਰ ਤੇ ਲਿਖਣ ਲੱਗ ਪਿਆ। ਅਚਾਨਕ ਉਸ ਦੀ ਨਜ਼ਰ ਮੇਰੇ ਅਤੇ ਕੁਲਪ੍ਰੀਤ ਦੇ ਸਿਰ ਤੇ ਲਈਆਂ ਟੋਪੀਆਂ ਤੇ ਚਲੀ ਗਈ। ਉਸਨੇ ਸਾਨੂੰ ਹੁਕਮ ਚਾੜ੍ਹਿਆ, ਟੋਪੀਆਂ ਉਤਾਰੋ। ਮੈਂ ਕਿਹਾ, ਕੀ ਗੱਲ ਹੋ ਗਈ ਜੀ? ਅਸੀਂ ਤਾਂ ਸਿਰ ਢੱਕਣ ਲਈ ਹੀ ਟੋਪੀਆਂ ਲਈਆਂ ਹੋਈਆਂ। ਉਸਨੇ ਦੁਬਾਰਾ ਕਿਹਾ, ਸੁਣਿਆ ਨਹੀਂ? ਜੇ ਸਿਰ ਢੱਕਣਾ ਤਾਂ ਕੱਪੜੇ ਨਾਲ ਢੱਕੋ। ਉਸਨੇ ਸਾਡੇ ਗਲੇ ਵਿੱਚ ਪਾਏ ਹੋਏ ਕੇਸਰੀ ਰੰਗ ਦੇ ਪਰਨਿਆਂ ਵੱਲ ਇਸ਼ਾਰਾ ਕੀਤਾ। ਉਸਨੇ ਦੁਬਾਰਾ ਗੁੱਸੇ ਵਿੱਚ ਕਿਹਾ, ਤੁਹਾਨੂੰ ਪਤਾ ਨਹੀਂ ਕਿ ਤੁਸੀਂ ਗੁਰਦੁਆਰੇ 'ਚ ਆਏ ਹੋਏ ਹੋ? ਮੈਨੂੰ ਵੀ ਥੋੜ੍ਹਾ ਗੁੱਸਾ ਆਇਆ। ਮੈਂ ਉਸ ਨੂੰ ਕਿਹਾ, ਭਾਈਆ ਜੀ, ਅਸੀਂ ਸਿੱਖੀ 'ਚ ਹੀ ਜੰਮੇ ਹਾਂ ਤੇ ਸਿੱਖੀ ਦੇ ਮਾਹੌਲ ਵਿੱਚ ਹੀ ਵੱਡੇ ਹੋਏ ਹਾਂ। ਇਹ ਸਿੱਖੀ ਤੁਸੀਂ ਸਾਨੂੰ ਨਾ ਸਮਝਾਓ। ਜੇ ਤੁਹਾਨੂੰ ਕੋਈ ਵਹਿਮ ਹੈ ਤਾਂ ਟਾਈਮ ਕੱਢ ਕੇ ਸਾਡੇ ਨਾਲ ਸਿੱਖੀ ਦੇ ਵਿਸ਼ੇ ਤੇ ਗੋਸ਼ਟ ਕਰ ਲਵੋ। ਬਾਬੇ ਨਾਨਕ ਨੇ ਵੀ ਸੇਲੀ ਟੋਪੀ, ਭਾਵ ਅਫਗਾਨੀ ਟੋਪੀ, ਇੱਕ ਫੋਟੋ ਵਿੱਚ ਪਹਿਨੀ ਹੋਈ ਸੀ, ਤੁਸੀਂ ਦੇਖੀ ਹੋਣੀ ਹੈ। ਜਾਓ, ਪਹਿਲਾਂ ਬਾਬੇ ਨਾਨਕ ਨੂੰ ਇਸ ਗੁਨਾਹ ਕਰਕੇ ਸਿੱਖੀ ਚੋਂ ਖਾਰਜ ਕਰਕੇ ਆਵੋ, ਫਿਰ ਆ ਕੇ ਸਾਡੇ ਤੇ ਰੋਹਬ ਝਾੜੋ। ਉਹ ਕਹਿਣ ਲੱਗਾ, ਮੈਂ ਤੁਹਾਡਾ ਭਾਸ਼ਣ ਸੁਣਨ ਲਈ ਨਹੀਂ ਇੱਥੇ ਬੈਠਾ ਹੋਇਆ। ਮੈਂ ਜੋ ਕਹਿੰਦਾ ਤੁਸੀਂ ਟੋਪੀਆਂ ਉਤਾਰੋ ਤੇ ਬਸ ਟੋਪੀਆਂ ਉਤਾਰੋ। ਅਸੀਂ ਕਿਹਾ ਕਿ ਭਾਸ਼ਣ ਤਾਂ ਕੋਈ ਅਸੀਂ ਵੀ ਕਿਸੇ ਨੂੰ ਨਹੀਂ ਦੇ ਰਹੇ, ਅਸੀਂ ਤਾਂ ਤੁਹਾਡੀ ਗੱਲ ਦਾ ਜਵਾਬ ਹੀ ਦਿੱਤਾ ਹੈ। ਬਾਅਦ ਵਿੱਚ ਮੈਂ ਕੁਲਪ੍ਰੀਤ ਨਾਲ ਗੱਲ ਕਰ ਰਿਹਾ ਸੀ ਕਿ ਇਹ ਉਹ ਥਾਂ ਹੈ ਜਿੱਥੇ ਕਰੀਬ 325 ਸਾਲ ਪਹਿਲਾਂ ਜਦੋਂ ਮੁਗਲ ਹਾਕਮ ਔਰੰਗਜ਼ੇਬ ਨੇ ਇਸ ਦੇਸ਼ ਦੇ ਹਿੰਦੂ ਲੋਕਾਂ ਤੇ ਹੁਕਮ ਚਾੜ੍ਹਿਆ ਸੀ ਕਿ ਜੰਜੂ ਉਤਾਰੋ, ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਸੇ ਦੇ ਜਿਊਣ ਦੇ ਅਧਿਕਾਰਾਂ ਨੂੰ ਖੋਹਣ ਕਰਕੇ ਇਸ ਦਾ ਵਿਰੋਧ ਕੀਤਾ ਸੀ ਤੇ ਔਰੰਗਜ਼ੇਬ ਦੇ ਹੁਕਮਾਂ ਤੇ ਹੀ ਇਸ ਸਥਾਨ ਉੱਤੇ ਹੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਹਨਾਂ ਲੋਕਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਤੋਂ ਕੋਈ ਸਬਕ ਨਹੀਂ ਲਿਆ। ਅੱਜ ਉਸੇ ਸਥਾਨ ਤੇ ਫਿਰ ਹੁਕਮ ਚਾੜ੍ਹਿਆ ਜਾ ਰਿਹਾ ਹੈ ਕਿ ਟੋਪੀਆਂ ਉਤਾਰੋ। ਮੈਨੂੰ ਲੱਗਦਾ ਔਰੰਗਜ਼ੇਬ ਨਹੀਂ ਮਰਿਆ, ਉਹ ਤਾਂ ਅੱਜ ਵੀ ਸਾਡੇ ਸਾਹਮਣੇ ਉਸੇ ਤਰ੍ਹਾਂ ਹੀ ਭਿਆਨਕ ਰੂਪ ਲੈ ਕੇ ਖੜ੍ਹਾ ਹੈ। ਉਹ ਮਰਿਆ ਨਹੀਂ, ਉਸਨੇ ਆਪਣਾ ਰੂਪ ਹੀ ਬਦਲ ਲਿਆ ਹੈ ਤੇ ਬਦਲੇ ਰੂਪ ਵਿੱਚ ਉਹ ਫੇਰ ਲੋਕਾਂ ਤੇ ਆਪਣਾ ਹੁਕਮ ਚਾੜ੍ਹ ਰਿਹਾ ਹੈ, ਟੋਪੀਆਂ ਉਤਾਰੋ। ਮੈਂ ਆਪਣੇ ਮੋਬਾਈਲ ਤੇ 2020 ਵਾਲੇ ਹੋਲੇ ਮਹੱਲੇ ਤੇ ਵਾਪਰੀ ਉਸ ਘਟਨਾ ਬਾਰੇ ਲਾਈਵ ਦੇਖ ਰਿਹਾ ਸੀ। ਭਾਈ ਸੁੱਖਾ ਸਿੰਘ ਆਜ਼ਾਦ ਚੱਬੇਵਾਲ ਹੁਸ਼ਿਆਰਪੁਰ ਵਾਲੇ ਸੰਗਤਾਂ ਨਾਲ ਲਾਈਵ ਹੋਏ ਤੇ ਉਹ ਦਿਖਾ ਰਹੇ ਸਨ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੁਝ ਅਖੌਤੀ ਸਿੰਘ ਲੋਕਾਂ ਦੇ ਸਿਰਾਂ ਤੋਂ ਟੋਪੀਆਂ ਲੁਹਾ ਲੁਹਾ ਕੇ ਅਤੇ ਦੁਕਾਨਾਂ ਤੇ ਪਈਆਂ ਟੋਪੀਆਂ ਨੂੰ ਚੁੱਕ ਚੁੱਕ ਕੇ ਆਪਣੇ ਨੇਜਿਆਂ ਤੇ ਟੰਗ ਕੇ ਘੁੰਮ ਰਹੇ ਸਨ। ਭਾਈ ਸੁੱਖਾ ਸਿੰਘ ਆਜ਼ਾਦ ਜੀ ਇਹਨਾਂ ਅਖੌਤੀ ਸਿੰਘਾਂ ਨੂੰ ਲਾਹਣਤਾਂ ਪਾ ਰਹੇ ਸਨ ਕਿ ਅੱਜ ਕੋਈ ਕਿਸੇ ਸਿੱਖ ਦੀ ਪੱਗ ਉਤਾਰਦਾ ਹੈ ਤਾਂ ਤੁਸੀਂ ਪੂਰੀ ਦੁਨੀਆ ਵਿੱਚ ਰੌਲਾ ਪਾਉਂਦੇ ਹੋ, ਤਾਂ ਤੁਹਾਨੂੰ ਕਿਸ ਨੇ ਹੱਕ ਦਿੱਤਾ ਹੋਇਆ ਕਿ ਤੁਸੀਂ ਕਿਸੇ ਦੀ ਟੋਪੀ ਨੂੰ ਹੱਥ ਪਾਓ? ਤੁਸੀਂ ਕਿਸੇ ਨੂੰ ਪਿਆਰ ਨਾਲ ਤਾਂ ਕਾਇਲ ਕਰ ਸਕਦੇ ਹੋ, ਪਰ ਕਿਸੇ ਨਾਲ ਧੱਕਾ ਕਰਨ ਦਾ ਹੱਕ ਤੁਹਾਨੂੰ ਗੁਰੂ ਸਾਹਿਬਾਨਾਂ ਨੇ ਨਹੀਂ ਦਿੱਤਾ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸਿੱਖ ਪ੍ਰਚਾਰਕ ਵੀ ਇਸ ਹੋਲੇ ਮਹੱਲੇ ਦੀ ਘਟਨਾ ਬਾਰੇ ਸਿੱਖੀ ਵਿਚਾਰਧਾਰਾ ਦਾ ਆਇਨਾ, ਭਾਵ ਸ਼ੀਸ਼ਾ, ਇਹਨਾਂ ਅਖੌਤੀ ਸਿੱਖਾਂ ਨੂੰ ਦਿਖਾ ਰਹੇ ਹਨ। ਚੰਗਾ ਹੈ ਕਿ ਉਹ ਆਪਣਾ ਅਸਲੀ ਰੂਪ ਆਇਨੇ ਵਿੱਚ ਦੇਖ ਲੈਣ। ਧੰਨਵਾਦ।